ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਅਲਫਾਜ਼ ਪੰਜਾਬੀ ਕਹਾਣੀਆਂ ਚੈਨਲ ਤੇ ਲੈ ਕੇ ਹਾਜ਼ਰ ਆਪਾਂ ਅੱਜ ਲੋਹੜੀ ਨਾਲ ਜੁੜੀ ਹੋਈ ਦੁੱਲਾ ਪੱਟੀ ਲੋਕ ਕਹਾਣੀ ਕਿਹਾ ਜਾਂਦਾ ਹੈ ਕਿ ਇੱਕ ਪਿੰਡ ਵਿੱਚ ਇੱਕ ਗਰੀਬ ਪੰਡਤ ਰਹਿੰਦਾ ਸੀ ਉਸ ਦੇ ਦੋ ਮੁਟਿਆਰਤੀਆਂ ਸਨ ਉਹ ਦੋਨੋਂ ਮੰਗੀਆਂ ਹੋਈਆਂ ਸਨ ਪਰੰਤੂ ਗਰੀਬੀ ਕਾਰਨ ਉਹਨਾਂ ਦਾ ਵਿਆਹ ਨਹੀਂ ਸੀ ਕਰ ਸਕਿਆ ਉਸ ਇਲਾਕੇ ਦਾ ਮੁਗਲ ਸ਼ਾਸਕ ਬੜਾ ਨਿਰਦਈ ਸੀ ਉਹ ਕੁਆਰੀਆਂ ਕੁੜੀਆਂ ਨੂੰ ਜ਼ਬਰਦਸਤੀ ਚੁੱਕ ਕੇ ਲੈ ਜਾਇਆ ਕਰਦਾ ਸੀ ਉਸ ਹਾਕਮ ਦੇ ਕੰਨਾਂ ਤੱਕ ਸੁੰਦਰੀ-ਮੁੰਦਰੀ ਦੇ ਹੁਸਨ ਦੀ ਗੱਲ ਪਈ ਉਸ ਨੇ ਇਹਨਾਂ ਨੂੰ ਜ਼ਬਰਦਸਤੀ ਚੁੱਕਣ ਦੀ ਵਿਆਹਤ ਬਣਾ ਲਈ ਇਸ ਗੱਲ ਦਾ ਪਤਾ ਗਰੀਬ ਪੰਡਤ ਨੂੰ ਵੀ ਲੱਗ ਗਿਆ ਉਹਨੇ ਕੁੜੀਆਂ ਦੇ ਸੌਰੇ ਘਰ ਜਾ ਕੇ ਆਖਿਆ ਕਿ ਉਹ ਸੁੰਦਰੀ-ਮੁੰਦਰੀ ਨੂੰ ਬਿਨਾਂ ਵਿਆਹ ਦੇ ਹੀ ਆਪਣੇ ਕਰ ਲੈ ਜਾਣਾ ਪਰantu ਉਹ ਨਾ ਮੰਨੇ ਉਹ ਹਾਕਮ ਤੋਂ ਡਰਦੇ ਸਨ ਤੇ ਬਿਨਾ ਵਿਆਹ ਤੋਂ ਕੁੜੀਆਂ ਆਪਣੇ ਘਰ ਲਿਜਾਣ ਲਈ ਰਾਜੀ ਨਾ ਹੋਏ ਸੁੰਦਰੀ-ਮੁੰਦਰੀ ਦੇ ਪਿਤਾ ਦੇ ਕੋਲ ਉਸ ਸਮੇਂ ਦੋ ਇਕੱਠੇ ਵਿਆਹ ਕਰਨ ਦੀ ਔਕਾਤ ਨਹੀਂ ਸੀ ਉਹ ਨਿਰਾਸ਼ ਹੋਇਆ ਘਰ ਨੂੰ ਮੁੜ ਪਿਆ ਰਾਹ ਵਿੱਚ ਜੰਗਲ ਪੈਂਦਾ ਸੀ ਜਿੱਥੇ ਦੁੱਲਾ ਪੱਟੀ ਨਾਂ ਦਾ ਸੂਰਮਾ ਡਾਕੂ ਆਮ ਵਿਚਰਦਾ ਸੀ ਇਸ ਤੋਂ ਸਾਰੇ ਡਰਦੇ ਸਨ ਦੁੱਲਾ ਪੱਟੀ ਗਰੀਬਾਂ ਦਾ ਬੜਾ ਹਮਦਰਦ ਸੀ ਉਹ ਅਮੀਰਾਂ ਤੇ ਜਾਵਰਾਂ ਨੂੰ ਲੁੱਟਦਾ ਸੀ ਤੇ ਲੁੱਟਦਾ ਮਾਲ ਗਰੀਬਾਂ ਵਿੱਚ ਵੰਡ ਦਿੰਦਾ ਸੀ ਉਸ ਪੰਡਤ ਨੂੰ ਜੰਗਲ ਵਿੱਚ ਆ ਕੇ ਦੁੱਲਾ ਪੱਟੀ ਦਾ ਖਿਆਲ ਆਇਆ ਉਹ ਦੁੱлле ਦੀ ਪਾਲ ਕਰਦਾ ਹੋਇਆ ਦੁੱлле ਕੋਲ ਪੁੱਜ ਗਿਆ ਉਸ ਨੂੰ ਆਪਣੀ ਬੇਦਨਾ ਜ ਆ ਸੁਣਾਈ ਦੁੱлле ਨੇ ਆਖਿਆ ਤੂੰ ਕੋਈ ਫਿਕਰ ਨਾ ਕਰ ਤੇਰੀਆਂ ਤੀਆਂ ਮੇਰੀਆਂ ਤੀਆਂ ਹਨ ਮੈਂ ਉਹਨਾਂ ਦਾ ਵਿਆਹ ਆਪਣੇ ਹੱਥੀ ਆਪ ਕਰਾਂਗਾ ਤੂੰ ਨਿਸ਼ਚਿੰਤ ਹੋ ਕੇ ਆਪਣੇ ਘਰ ਨੂੰ ਮੁੜ ਜਾ ਦੁੱਲੇ ਨੇ ਕੁੜੀਆਂ ਦੇ ਬਾਪਤੇ ਸਹੁਰੇ ਦਾ ਥੋਪਤਾ ਪੁੱਛ ਕੇ ਵਿਆਹ ਦਾ ਦਿਨ ਤਰ ਦਿੱਤਾ ਕੁੜੀਆਂ ਦੇ ਸਹੁਰਿਆਂ ਨੇ ਹਾਕਮ ਤੋਂ ਡਰਦਿਆਂ ਕਿਹਾ ਕਿ ਉਹ ਰਾਤ ਸਮੇ ਹੀ ਵਿਹਣ ਆਉਣਗੇ ਪਿੰਡ ਤੋਂ ਬਾਹਰ ਜੰਗਲ ਵਿੱਚ ਬਿਆਰ ਚਾਉਣ ਦਾ ਪ੍ਰਬੰਧ ਕੀਤਾ ਗਿਆ। ਰੌਸ਼ਨੀ ਲਈ ਲੱਕੜੀਆਂ ਇਕੱਠੀਆਂ ਕਰਕੇ ਅੱਗ ਵਾਲੀ ਗਈ। ਦੁੱਲੇ ਨੇ ਆਲੇ-ਦੁਆਲੇ ਦੇ ਪਿੰਡਾਂ ਤੋਂ ਦਾਨ ਇਕੱਠਾ ਕੀਤਾ। ਪਿੰਡ ਵਿੱਚ ਜਿਨ੍ਹਾਂ ਦੇ ਘਰ ਨਵੇਂ ਵਿਆਹ ਹੋਏ ਸਨ ਜਾਂ ਜਿਨ੍ਹਾਂ ਦੇ ਬਾਲ ਜਨਮੇ ਸਨ, ਉਹਨਾਂ ਨੇ ਵੀ ਸੁੰਦਰੀ-ਮੁੰਦਰੀ ਦੇ ਵਿਆਹ ਤੇ ਆਪਣੇ ਵੱਲੋਂ ਕੁਝ ਨਾ ਕੁਝ ਗੁੜ ਸ਼ੱਕਰ ਤੇ ਦਾਣੇ ਆਦ ਦੇ ਰੂਪ ਵਿੱਚ ਦਾਨ ਦਿੱਤਾ ਦੁੱਲੇ ਕੋਲ ਕੰਨਿਆਦਾਨ ਦੇਣ ਲਈ ਇੱਕ ਲੱਪ ਸੱਕਰ ਦੀ ਹੀ ਸੀ ਕੁੜੀਆਂ ਦਾ ਡੋਲਾ ਤੁਰ ਗਿਆ ਤੇ ਗਰੀ ਪੰਡਤ ਨੇ ਦੁੱਲੇ ਦਾ ਲੱਖ ਲੱਖ ਸ਼ੁਕਰ ਕੀਤਾ ਕਿਹਾ ਜਾਂਦਾ ਹੈ ਕਿ ਉਦੋਂ ਤੋਂ ਲੋਹੜੀ ਮਨਾਉਣ ਦਾ ਰਿਵਾਜ ਪੈ ਗਿਆ ਸੁੰਦਰ ਮੁੰਦਰੀਏ ਲੋਕ ਗੀਤ ਦੇ ਬੋਲ ਹਨ ਸੁੰਦਰ-ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ ਦੁੱਲਾ ਪੱਟੀ ਵਾਲਾ ਹੋ ਦੁੱਲੇ ਧੀ ਵਿਆਹੀ ਹੋ ਸ਼ੇਰ ਸ਼ੱਕਰ ਪਾਈ ਹੋ ਕੁੜੀ ਦੇ ਬੋਝੇ ਪਾਈ ਹੋ ਕੁੜੀ ਦਾ ਲਾਲ ਪਟਾਕਾ ਹੋ ਕੁੜੀ ਦਾ ਸਾਲੂ ਪਾਟਾ ਹੋ ਸਾਲੂ ਕੌਣ ਸਪੇਟੇ ਹੋ ਚਾਚਾ ਗਾਲੀ ਦੇ ਸੇ ਹੋ ਚਾਚਾ ਚੂਰੀ ਕੁੱਟੀ ਹੋ ਜ਼ਿਮੀਂਦਾਰਾਂ ਲੁੱਟੀ ਹੋ ਜ਼ਿਮੀਂਦਾਰ ਸਦਾ ਉਹ ਗਿਣਗਣ ਪੌਲੇ ਲਾਉ ਉਹ ਦੁੱਲਾ ਪੱਟੀ ਪੰਜਾਬੀਆਂ ਦਾ ਹਰਮਨ ਪਿਆਰਾ ਲੋਕਨਾਇਕ ਹੈ ਉਹ ਸਾੰਦਲਵਾਰ ਪੱਛਮੀ ਪੰਜਾਬ ਪਾਕਿਸਤਾਨ ਦੇ ਇਲਾਕੇ ਦਾ ਸੂਰਵੀਰ ਅਣਖੀ ਜੋਦਾ ਹੋਇਆ ਹੈ ਜਿਸ ਨੇ ਅਕਬਰ ਜਿਹੇ ਮੁਗਲ ਬਾਦਸ਼ਾਹ ਵਿਰੁੱਧ ਬਗਾਵਤ ਦਾ ਝੰਡਾ ਬੁਲੰਦ ਕਰਕੇ ਆਪਣੇ ਬਾਪ ਤੇ ਦਾਦੇ ਦੀ ਮੌਤ ਦਾ ਬਦਲਾ ਲੈਣ ਲਈ ਆਪਣੀ ਸ਼ਹਾਦਤ ਦੇ ਦਿੱਤੀ ਤੇ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਨ ਲੱਗਾ ਇਹ ਵਾਰਤਾ ਅਕਬਰ ਸਮਰਾਟ ਦੇ ਰਾਜ ਸਮੇਂ ਦੀ ਹੈ ਦੁੱਲੇ ਦਾ ਬਾਪ ਫਰੀਦ ਮੁਸਲਮਾਨ ਪੱਟੀ ਰਾਜਪੂਤ ਸੀ ਉਹ ਲਾਹੌਰ ਦੇ ਲਾਗੇ ਸੰਦਲਵਾਰ ਦੇ ਇਲਾਕੇ ਵਿੱਚ ਰਹਿੰਦਾ ਸੀ ਉਹਦਾ ਬਾਪ ਬੜਾ ਬਹਾਦਰ ਤੇ ਅੜਬਸਵਾ ਦਾ ਮਾਲਕ ਸੀ ਉਹ ਮੁਗਲ ਸਰਕਾਰ ਦੀ ਇਨ ਮੰਨਣ ਤੋਂ ਇਨਕਾਰੀ ਸਨ ਮਾਰ ਢਾੜ ਕਰਨੀ ਉਹਨਾਂ ਦਾ ਮਨ ਪਉਂਦਾ ਸ਼ੁਗਲ ਸੀ ਉਹਨਾਂ ਨੇ ਬਾਦਸ਼ਾਹ ਨੂੰ ਜ਼ਮੀਨਾਂ ਦਾ ਲਗਾਣ ਦੇਣਾ ਬੰਦ ਕਰ ਦਿੱਤਾ ਮੁਗਲ ਸਰਕਾਰ ਦੇ ਕਰਮਚਾਰੀਆਂ ਨੂੰ ਉਹ ਟਿੱਚ ਸਮਝਦੇ ਤੇ ਲੁੱਟ ਮਾਰ ਕਰਕੇ ਭਜਾ ਦਿੰਦੇ ਲਗਾਣ ਦੀ ਵਸੂਲੀ ਨਾ ਹੋਣ ਕਰਕੇ ਅਤੇ ਉਹਨਾਂ ਦੀਆਂ ਮਾਰ ਢਾੜ ਦੀਆਂ ਖਬਰਾਂ ਨੇ ਅਕਬਰ ਦੇ ਗੁੱਸੇ ਦਾ ਪਾਰਾ ਛਾੜ ਦਿੱਤਾ ਅਕਬਰ ਨੇ ਉਹਨਾਂ ਦੋਨਾਂ ਦੀਆਂ ਮਸ਼ਕਾਂ ਬਣ ਕੇ ਦਰਬਾਰ ਵਿੱਚ ਪੇਸ਼ ਕਰਨ ਦੇ ਹੁਕਮ ਦੇ ਦਿੱਤੇ ਮੁਗਲ ਫੌਜਾਂ ਨੇ ਫਰੀਦ ਤੇ ਉਹਦੇ ਬਾਪ ਨੂੰ ਜਾ ਫੜਿਆ ਤੇ ਅਕਬਰ ਦੇ ਲਾਹੌਰ ਦਰਬਾਰ ਵਿੱਚ ਪੇਸ਼ ਕਰ ਦਿੱਤਾ ਅਕਬਰ ਨੇ ਅੱਗੇ ਲੋਕਾਂ ਵਿੱਚ ਦਹਿਸ਼ਤ ਫਲਾਉਣ ਲਈ ਉਹਨਾਂ ਦੇ ਸਿਰ ਕਲਮ ਕਰਕੇ ਲਾਸ਼ਾਂ ਵਿੱਚ ਹੂਸ ਭਰ ਕੇ ਲਾਹੌਰ ਸ਼ਹਿਰ ਦੇ ਮੁੱਖ ਦਵਾਰ ਤੇ ਪੁੱਠੀਆਂ ਲਟਕਾਉਣ ਦਾ ਹੁਕਮ ਦੇ ਦਿੱਤਾ ਫਰੀਦ ਅਤੇ ਉਸ ਦਾ ਬਾਪ ਬੜਕਾ ਮਾਰਦੇ ਹੋਏ ਸ਼ਹਾਦਤ ਦਾ ਜੰਮ ਪੀ ਗਏ ਫਰੀਦ ਦੀ ਸ਼ਹਾਦਤ ਸਮੇਂ ਉਹਦੀ ਪਤਨੀ ਲੱਦੀ 5 ਮਹੀਨੇ ਦੀ ਗਰਭਵਤੀ ਸੀ ਫਰੀਦ ਦੀ ਮੌਤੋਂ 4 ਮਹੀਨੇ ਪਿੱਛੋਂ ਦੁੱਲੇ ਦਾ ਜਨਮ ਹੋਇਆ ਉਸ ਦੀ ਦਾਦੀ ਅਤੇ ਮਾ ਉਹਦੇ ਚਿਹਰੇ ਨੂੰ ਵੇਖ ਕੇ ਨੂਰੋ ਨੂਰ ਹੋ ਗਈਆਂ ਇੱਕ ਅਨੋਖਾ ਜਲਾਲ ਉਹਦੇ ਮੱਥੇ ਤੇ ਟਪਕ ਰਿਹਾ ਸੀ ਦਾਦੀ ਦੁੱਲੇ ਤੋਂ ਮੋਹਰਾ ਬਾਰ-ਬਾਰ ਵੰਡ ਰਹੀ ਸੀ ਖੁਸ਼ੀ ਸਾंपਿਆਂ ਸੰਭਾਲੀ ਨਹੀਂ ਸੀ ਜਾਂਦੀ ਇੱਕ ਆਸ ਇੱਕ ਸੁਪਨਾ ਉਹਨਾਂ ਦੇ ਸਾਹਮਣੇ ਸਕਾਰ ਹੁੰਦਾ ਨਜ਼ਰੀ ਆ ਰਿਹਾ ਸੀ ਕੁਦਰਤ ਦੀ ਹੋਣੀ ਵੇਖੋ ਐਨ ਉਸੇ ਦਿਨ ਅਕਬਰ ਦੇ ਘਰ ਵੀ ਪੁੱਤ ਜੰਮਿਆ ਉਹਦਾ ਨਾਂ ਉਹਨੇ ਸੇਖੂ ਰੱਖਿਆ ਜੋ ਵੱਡਾ ਹੋ ਕੇ ਜਹਾਂਗੀਰ ਬਾਦਸ਼ਾਹ ਬਣਿਆ ਅਕਬਰ ਨੇ ਨਜੂਮੀਆਂ ਨੂੰ ਆਖਿਆ ਕੋਈ ਐਸਾ ਉਪਾਦ ਦੱਸੋ ਜਿਸ ਨਾਲ ਸੇਖੂ ਸ਼ੂਰਵੀਰ ਬਲਵਾਨ ਤੇ ਇਨਸਾਫਪਸੰਦ ਵਿਅਕਤੀ ਬਣੇ ਇੱਕ ਨਜੂਮੀ ਨੇ ਆਖਿਆ ਬਾਦਸ਼ਾਹ ਸਲਾਮਤ ਆਪਣੇ ਰਾਜ ਦੀ ਅਜੇਹੀ ਬਹਾਦਰ ਸੇਤਮੰਦ ਰਾਜਪੂਤ ਔਰਤ ਦਾ ਦੁੱਧ ਚੰਗਾਇਆ ਜਾਵੇ ਜਿਸ ਨੇ ਸੇਖੂ ਦੇ ਜਨਮ ਵਾਲੇ ਦਿਨ ਹੀ ਆਪਣੇ ਪੁੱਤਰ ਨੂੰ ਜਨਮ ਦਿੱਤਾ ਹੋਵੇ ਅਜੇਹੀ ਸੂਰਵੀਰ ਮਾਂ ਦੀ ਭਾਲ ਲਈ ਸਾਰੇ ਰਾਜ ਵਿੱਚ ਏਲਚੀ ਭੇਜੇ ਗਏ ਕਿਸੇ ਲੱਦੀ ਵਾਰੇ ਜਾਂ ਆਖਿਆ ਕੇ ਉਸ ਨੇ ਪੁੱਤ ਨੂੰ ਜਨਮ ਦਿੱਤਾ ਹੈ ਲੱਦੀ ਨੂੰ ਬਾਦਸ਼ਾਹ ਦੇ ਦਰਬਾਰ ਵਿੱਚ ਬੁਲਾਇਆ ਗਿਆ ਬਾਦਸ਼ਾਹ ਦਾ ਹੁਕਮ ਕਿਵੇਂ ਟਾਲਦੀ ਸਿੱਖ ਨੂੰ ਪਾਲਣ ਦੀ ਜ਼ਿੰਮੇਵਾਰੀ ਉਹਨੇ ਲੈ ਲਈ ਮੁਗਲ ਸਰਕਾਰ ਵੱਲੋਂ ਲੱਦੀ ਦੇ ਪਿੰਡ ਹੀ अनेका ਸੁੱਖ ਸਹੂਲਤਾਂ ਮੁਹੱਈਆ ਕੀਤੀਆਂ ਗਈਆਂ ਦੁੱਲਾ ਤੇ ਸਿੱਖੂ ਇਕੱਠੇ ਪਾਲਣ ਲੱਗੇ ਦੋਨੋਂ ਲੱਦੀ ਦਾ ਦੁੱਧ ਚੁੰਗਦੇ ਦੋਹਾਂ ਨੂੰ ਉਹ ਇੱਕੋ ਜਿਹਾ ਪਿਆਰ ਦਿੰਦੀ ਲਾਡ ਲੜਾਉਂਦੀ ਸਮਾ ਆਪਣੀ ਤੁਰ ਤੁਰ ਦਰ ਰਹਾ ਸੇਖੂ ਨੇ ਆਪਣੇ ਬਾਪ ਕੋਲ ਆਖਰ ਜਾਣਾ ਹੀ ਸੀ ਅਕਬਰ ਨੇ ਦੁੱਲੇ ਤੇ ਸੇਖੂ ਦੀ ਪ੍ਰੀਖਿਆ ਲਈ ਕੋੜਸਵਾਰੀ ਨੇਜਾਵਾਜੀ ਤੇ ਤੀਰ ਅੰਦਾਜ਼ੀ ਵਿੱਚ ਦੁੱਲਾ ਸੇਖੂ ਨੂੰ maat ਦੇ ਗਿਆ ਅਕਬਰ ਨੇ ਸੋਚਿਆ ਕਿ ਤੇ ਲੱਦੀ ਦੇ ਦੁੱਧ ਚੰਗਾਉਣ ਚ ਵਿੱਚ ਘਰਾ ਨਾ ਕੀਤਾ ਹੋਵੇ ਲੱਦੀ ਨੇ ਅਕਬਰ ਦੇ ਚਿਹਰੇ ਦੇ ਹਾਪਾ ਵੇਖ ਕੇ ਆਖਿਆ ਹਜ਼ੂਰ ਮੈਂ ਤਾਂ ਦੋਹਾਂ ਨੂੰ ਇੱਕੋ ਜਿੰਨਾ ਦੁੱਧ ਚੰਗਾਇਆ ਅਕਬਰ ਸ਼ੁਕਰਗੁਜ਼ਾਰ ਸੀ ਕਿ ਲੱਦੀ ਨੇ ਉਹਦੇ ਪੁੱਤ ਨੂੰ ਆਪਣਾ ਦੁੱਧ ਚੰਗਾ ਕੇ ਪਾਲਿਆ ਹੈ ਉਹਨੇ ਇਨਾਮ ਵਜੋਂ ਬਹੁਤ ਸਾਰੀਆਂ ਮੋਹਰਾਂ ਲੱਦੀ ਦੀ ਝੋਲੀ ਪਾ ਕੇ ਆਖਿਆ ਮੈਂ ਤੇਰਾ ਦੇਣਤਾ ਨਹੀਂ ਦੇ ਸਕਦਾ ਆਹ ਕੁਝ ਰਕਮ ਐ ਇਹਦੇ ਨਾਲ ਦੁੱਲੇ ਨੂੰ ਚੰਗੀ ਤਾਲੀਮ ਦਵਾਈ ਵੱਡੇ ਹੁਣ ਤੇ ਮੈਂ ਇਹਨੂੰ ਆਪਣੇ ਦਰਬਾਰ ਵਿੱਚ ਵੱਡਾ ਰਤਵਾ ਦਿਆਂਗਾ ਲੱਦੀ ਨੇ ਅਕਬਰ ਦਾ ਸ਼ੁਕਰੀਆ ਦਾ ਕੀਤਾ ਤੇ ਦੁੱਲੇ ਨੂੰ ਲੈ ਕੇ ਆਪਣੇ ਘਰ ਆ ਗਈ ਦੁੱਲੇ ਨੂੰ ਦੀਨੀ ਸਿੱਖਿਆ ਦੇਣ ਲਈ ਕਾਜੀ ਪਾਸ ਮਸੀਤੇ ਪੜਨੇ ਪਾਇਆ ਗਿਆ ਉਹਨੂੰ ਨਿਜਵੱਦ ਕਰੜੀ ਸਿੱਖਿਆ ਪਸੰਦਨਾ ਆਈ ਉਹ ਇੱਕ ਦਿਨ ਕਾਜੀ ਨੂੰ ਕੁੱਟ ਕੇ ਘਰ ਦੌੜ ਆਇਆ ਤੇ ਆਪਣੇ ਹਾਨੀਆਂ ਨਾਲ ਜਾ ਕੇ ਖੇਡਣ ਲੱਗ ਪਿਆ ਦੁੱਲਾ ਜਵਾਨੀ ਵਿੱਚ ਪੈਰ ਧਰਨ ਲੱਗਾ ਉਹ ਹਲਵੇਲੇ ਸੁਹਾ ਦਾ ਮਾਲਕ ਸੀ ਖੁੱਲੀ ਹਵਾ ਵਿੱਚ ਚੁੱਗੀਆਂ ਭਰਨ ਵਾਲਾ ਹੀਰਾ ਹਰਨ ਉਹਨੇ ਆਪਣੇ ਪਿੰਡ ਦੇ ਮੁੰਡਿਆਂ ਦੀ ਟਾਣੀ ਬਣਾ ਲਈ ਤੇ ਉਹਨਾਂ ਦਾ ਸਰਦਾਰ ਬਣ ਕੇ ਲੱਗਾ ਅਨੋਖੀਆਂ ਹਰਕਤਾਂ ਕਰਨ ਉਹ ਜੰਗਲ ਵੇਲਿਆਂ ਵਿੱਚ ਘੁੰਮਦੇ ਖਰਮਸਤੀਆਂ ਕਰਦੇ ਦੁੱਲੇ ਦੀ ਚੜ੍ਹਦੀ ਜਵਾਨੀ ਉਹਦਾ ਸਰੂਆ ਵਰਗਾ ਸਰੀਰ ਗੇਲੀ ਜਿਹਾ ਜੁੱਸਾ ਡਗ-ਡਗ ਕਰਦਾ ਚਿਹਰਾ ਤੇ ਉਸਦਾ ਅਮੋਲ ਸੁਭਾਅ ਲੱਦੀ ਨੂੰ ਸੋਚਾਂ ਵਿੱਚ ਪਾ ਦਿੰਦਾ ਉਹ ਇਹ ਜਾਣਦੀ ਸੀ ਕਿ ਉਹਦੇ ਬਾਪ ਫਰੀਦਾ ਵਿਦਰੋਹੀ ਖੂਨ ਉਹਦੀਆਂ ਰਗਾਂ 'ਚ ਦੜ ਰਿਹਾ ਹੈ ਇੱਕ ਹੂਨ ਕਿਸੇ ਵੇਲੇ ਵੀ ਉਵਾਲਾ ਖਾ ਸਕਦਾ ਸੀ ਉਹਦੀਆਂ ਖਰਮਸਤੀਆਂ ਤੇ ਉਲੰਬੇ ਲੱਦੀ ਲਈ ਸयंਮ ਸੀਪਤਾ ਖੜੀਆਂ ਕਰ ਸਕਦੇ ਸਨ ਦੁੱਲੇ ਦਾ ਪਾਣੀ ਭਰਦਿਆਂ ਤੀਵੀਆਂ ਦੇ ਘੜੇ ਗਲੇਲਾ ਮਾਰ ਕੇ ਭੰਨਣ ਦਾ ਸ਼ੌਂਕ ਦਿਨੋਂ ਦਿਨ ਵੱਧ ਰਿਹਾ ਸੀ ਨਿਤ ਉਲੰਬੇ ਮਿਲਦੇ ਲੱਦੀ ਨੇ ਜਨਾਨੀਆਂ ਨੂੰ ਮਿੱਟੀ ਦੀਆਂ ਗਾਗਰਾਂ ਦੀ ਥਾਂ ਲੋਹੇ ਦੀਆਂ ਗਾਗਰਾਂ ਲੈ ਦਿੱਤੀਆਂ ਪਰੰਤੂ ਉਹ ਲੋਹੇ ਦੀਆਂ ਸੰਗਾ ਨਾਲ ਆਪਣਾ ਸ਼ੌਂਕ ਪੂਰਾ ਕਰਦਾ ਰਿਹਾ ਆਖਰ ਸਤੀ ਹੋਈ ਨੰਦੀ ਮਰਾਸਣ ਨੇ ਇੱਕ ਦਿਨ ਦੁੱਲੇ ਨੂੰ ਉਹਦੇ ਬਾਪ ਦਾਦੇ ਦਾ ਤਾਨਾ ਮਾਰਿਆ ਬੋਲੀ ਮਾਰ ਕੇ ਨੰਦੀ ਫਨਾ ਕਰਦੀ ਸੀਨਾ ਦੁੱਲੇ ਦਾ ਚਾਕ ਹੋ ਜਾਮਦਾ ਏ ਬਾਪ ਦਾਦੇ ਦਾ ਏ ਤੇ ਸੂਰਮਾ ਏ ਕਾ ਨੂੰ ਨਿੱਤ ਗਰੀਬ ਦਿਖਾਮਦਾ ਏ ਇਥੇ ਜ਼ੋਰ ਦਿਖਾਮਦਾ ਔਰਤਾਂ ਨੂੰ ਤੈਨੂੰ ਰਤੀ ਹਿਆਨਾ ਆਮਦਾ ਏ ਤੇਰੇ ਬਾਪ ਦਾਦੇ ਦੀਆਂ ਸ਼ਾਹ ਅਕਬਰ ਖੱਲਣਾ ਪੁੱਠੀਆਂ ਚ ਲਹਾਮਦਾ ਏ ਖਲਪੋ ਦੇ ਨਾਲ ਭਰਾਏ ਕੇ ਉੱਚੇ ਬੁਰਜ ਤੇ ਝਾਂ ਲਟਕਾਮਦਾ ਏ ਅੱਜ ਤੀਕ ਲਾਹੌਰ ਵਿੱਚ ਲਟਕ ਰਹੀਆਂ ਉਥੇ ਜ਼ੋਰ ਨਾ ਆਕਾਸ ਨੂੰ ਜਾਮਦਾ ਏ ਕੇਸ਼ਨ ਸਿੰਘ ਅਰਫ ਨੰਦੀ ਮਰਾਸਨ ਦੇ ਮੇਹਣੇ ਨਾਲ ਦੁੱਲਾ ਝੰਡੋੜਿਆ ਗਿਆ ਰਾਜਪੂਤੀ ਖੂਨ ਉਹਦੀਆਂ ਰਗਾਂ ਵਿੱਚ ਉਵਾਲੇ ਖਾਣ ਲੱਗਾ ਉਹ ਸਿੱਧਾ ਆਪਣੀ ਮਾਂ ਲੱਦੀ ਕੋਲ ਜਾ ਕੇ ਗਰਜਿਆ ਮਾਂ ਮੇਰੀਏ ਸੱਚੋ ਸੱਚ ਦੱਸ ਮੇਰੇ ਬਾਪ ਤੇ ਦਾਦੇ ਦੀ ਮੌਤ ਕਿਵੇਂ ਹੋਈ ਐ ਲੱਦੀ ਨੇ ਸਾਰੀ ਹੋਣੀ ਬੀਤੀ ਦੱਸ ਕੇ ਆਪਣੇ ਘਰ ਦੀ ਅੰਦਰਲੀ ਕੋਠੜੀ ਦਾ ਬੂਹਾ ਖੋਲ ਦੁੱਲੇ ਨੂੰ ਕਿਹਾ ਸੂਰਮਿਆ ਪੁੱਤ ਮੈਂ ਏਸੇ ਦਿਨ ਦੀ ਕੁੜੀਕ ਕਰਦੀ ਸੀ ਕਦੋਂ ਮੇਰਾ ਪੁੱਤ ਹੋਇਆ ਗੱਭਰੂ ਆਪਣੇ ਬਾਪ ਦਾਦੇ ਦੀ ਮੌਤ ਦਾ ਬਦਲਾ ਲੈਣ ਜੋਗਾ ਇਹ ਹਥਿਆਰ ਤੇਰੇ ਸੂਰਮੇ ਬਾਪ ਦੇ ਨੇ ਅਣਖ ਨੂੰ ਪਾਲੀ ਤੇ ਆਪਣੇ ਬਾਪ ਦੇ ਖੂਨ ਦੀ ਲਾਜ ਰੱਖੀ ਜੀਨੇ ਕਿਸੇ ਨਾਡੂ ਖਾਂਦੀ ਟੈਨ ਨਹੀਂ ਸੀ ਮੰਨੀ ਕਿਸੇ ਅੱਗੇ ਸਿਰ ਨਹੀਂ ਸੀ ਝੁਕਾਇਆ ਲਿਸ਼ਲਿਸ਼ ਕਰਦੇ ਹਥਿਆਰ ਛਬੀਆਂ ਗੰਡਾਸੇ ਨੇਜੇ ਟਕੂਏ ਤੇ ਤੀਰ ਕਮਾਨ ਅਤੇ ਇੱਕ ਨਗਾਰਾ ਵੇਖ ਦੁੱਲੇ ਦਾ ਚਿਹਰਾ ਲਾਲ ਸੁਹਾ ਹੋ ਗਿਆ ਅਨੋਖੀਆਂ ਤਰਬਾਂ ਨੇ ਉਹਦੇ ਸਰੀਰ ਨੂੰ ਚਰਨਾਟਾਂ ਛੇੜ ਦਿੱਤੀਆਂ ਸਰੀਰ ਪਾਫਾਂ ਛੱਡਣ ਲੱਗਾ ਦੁੱਲੇ ਨਗਾਰੇ ਤੇ ਡੱਗਾ ਮਾਰਿਆ ਨਗਾਰੇ ਦੀ ਧਮਕ ਲਾਹੌਰ ਦੇ ਸ਼ਾਹੀ ਮਹਿਲਾਂ ਨਾਲ ਜਾ ਟਕਰਾਈ ਜੋ ਬਗਾਵਤ ਦੀ ਸੂਚਕ ਸੀ ਦੁੱਲੇ ਨੇ ਪਿੰਡ ਦੇ ਸਾਰੇ ਜਵਾਨ ਇਕੱਠੇ ਕੀਤੇ ਤੇ ਸਾਰੇ ਹਥਿਆਰ ਉਹਨਾਂ ਵਿੱਚ ਵੰਡ ਦਿੱਤੇ ਉਹਨੇ ਆਪਣੇ ਮਨ ਨਾਲ ਮੁਗਲਾਂ ਵਿਰੁੱਧ ਬਗਾਵਤ ਕਰਨ ਦਾ ਫੈਸਲਾ ਕਰ ਲਿਆ ਹੌਲੇ-ਹੌਲੇ 500 ਜਵਾਨ ਉਹਦੇ ਨਾਲ ਜੁੜ ਗਏ ਸਾਂਦਲਵਾਰ ਦੇ ਇਲਾਕੇ ਵਿੱਚ ਉਹਨਾਂ ਨੇ ਤਰਥੱਲੀ ਮਚਾ ਦਿੱਤੀ ਜਿਹੜਾ ਵੀ ਜਾਵਰ ਉਥੋਂ ਲੰਘਦਾ ਉਹਨੂੰ ਉਹ ਲੁੱਟ ਲੈਂਦੇ ਤੇ ਲੁੱਟਦਾ ਮਾਲ ਗਰੀਬਾਂ ਵਿੱਚ ਵੰਡ ਦਿੰਦੇ ਦੁੱਲੇ ਦੀ ਬਹਾਦਰੀ ਨਿੱਡਰਤਾ ਦਿਆਲਤਾ ਤੇ ਗਰੀਬ ਪਰ ਬਰੀ ਦੀ ਖੁਸ਼ਬੂ ਦੂਰ ਦੂਰ ਤੱਕ ਫੈਲ ਰਹੀ ਸੀ ਉਹ ਬੜੀ ਨਿੱਡਰਤਾ ਨਾਲ ਸਾਂਦਲਵਾਰ ਵਿੱਚ ਘੁੰਮ ਰਿਹਾ ਸੀ ਉਸ ਦੀ ਬਹਾਦਰੀ ਦੇ ਨਿਤ ਨਵੇਂ ਕਿਸੇ ਸੁਣਨ ਨੂੰ ਮਿਲਦੇ ਸਾਰਾ ਇਲਾਕਾ ਉਸ ਤੇ ਮਾਣ ਕਰ ਰਿਹਾ ਸੀ ਦੁੱਲੇ ਦੇ ਬਾਪ ਦੀ ਸਹੱਦ ਦੇ ਅਫਸਰ ਤੇ ਲੱਦੀ ਦੇ ਭਰਾ ਮਾਨੇ ਉਸ ਦੀ ਕੋਈ ਛਾਰ ਨਹੀਂ ਸੀ ਲਈ ਇਸ ਕਰਕੇ ਉਸ ਨੂੰ ਆਪਣੇ ਨਾਨਕਿਆਂ ਤੇ ਰੋਸੀ ਕਿਸੇ ਰੋਕਾਰ ਨੂੰ ਉਸਨੇ ਪਹਿਲਾ ਹੱਲਾ ਆਪਣੇ ਨਾਨਕਿਆਂ ਦੇ ਪਿੰਡ ਚੰਡੇੜਾ ਤੇ ਬੋਲਿਆ ਤੇ ਨਾਨਕਿਆਂ ਦਾ ਬੱਗ ਘੇਰ ਕੇ ਆਪਣੇ ਪਿੰਡ ਲੈ ਆਇਆ ਤਿੱਲਵੇਰੀਆਂ ਗਰੀਬ ਗੁਰਬਿਆਂ ਤੇ ਲੋੜਵੰਦਾਂ ਵਿੱਚ ਵੰਡ ਦਿੱਤੀਆਂ ਇੱਕ ਵਾਰ ਅਲੀ ਨਾਂ ਦਾ ਸਦਾਗਰ 500 ਘੋੜੇ ਖਰੀਦ ਕੇ ਲਈ ਜਾ ਰਿਹਾ ਸੀ ਉਹਨੂੰ ਰਾਤ ਪਿੰਡ ਕਟਨੀ ਪੈ ਗਈ ਦੁੱਲੇ ਨੇ ਉਹਦੇ ਘੋੜੇ ਲੁੱਟ ਕੇ ਆਪਣੇ ਸਾਥੀਆਂ ਵਿੱਚ ਵੰਡ ਦਿੱਤੇ ਅਲੀਵ ਤੇਰਾ ਰੋਇਆ ਪਿੱਟਿਆ ਅਖਵਰ ਦਾ ਡਰਾਵਾ ਦਿੱਤਾ ਦੁੱਲੇ ਨੇ ਉਹਨੂੰ ਕੁੱਟ-ਕੁੱਟ ਕੇ ਭਜਾ ਦਿੱਤਾ ਇਸ ਤਰ੍ਹਾਂ ਦੁੱਲੇ ਨੇ ਮੋਦੇ ਸ਼ਾਹੂ ਕਰਦੀਆਂ ਦੌਲਤ ਨਾਲ ਭਰੀਆਂ ਖੱਜਰਾ ਖੋਹ ਲਈਆਂ ਇੰਨਾ ਲੁੱਟਾਂ ਖੋਹਾਂਦੀਆਂ ਖਬਰਾਂ ਮੁਗਲ ਸਰਕਾਰ ਕੋਲ ਪੁੱਜਦੀਆਂ ਰਹੀਆਂ ਲੋਕਾਂ ਨੇ ਦੁੱਲੇ ਦਾ ਦਵਦਵਾ ਇੰਨਾ ਵੱਧ ਗਿਆ ਕਿ ਪੋਨਾ ਨੇ ਸਰਕਾਰੀ ਲਗਾਣ ਦੇਣਾ ਬੰਦ ਕਰ ਦਿੱਤਾ ਮੁਗਲ ਅਹਲਕਾਰ ਵਿੱਚ ਭਗੜੜ ਮੱਚ ਗਈ ਅਕਬਰ ਦੇ ਦਰਬਾਰ ਵਿੱਚ ਦੁੱਲੇ ਵੱਲੋਂ ਮੁਗਲ ਦਰਬਾਰ ਵਿਰੁੱਧ ਕੀਤੀ ਬਗਾਵਤ ਦੀ ਸੂਈਏ ਪਚਾਉਂਦੇ ਰਹੇ ਅਕਬਰ ਨੇ ਇਸ ਬਗਾਵਤ ਦੀ ਪੜਤਾਲ ਲਈ ਇੱਕ جاسੂਸ ਉਚੇਚੇ ਤੌਰ ਤੇ ਸੰਦਲਵਾਰ ਭੇਜਿਆ ਪਰੰਤੂ ਦੁੱਲੇ ਨੂੰ ਪਤਾ ਲੱਗਣ ਤੇ ਉਸ ਨੇ ਜਸੂ ਬਸ ਦੀਆਂ ਦਾੜੀ ਮੁੱਛਾਂ ਹੀ ਮਨ ਛੱਡੀਆਂ ਅਕਬਰ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤਾਂ ਉਹਨੇ ਦੁੱਲੇ ਨੂੰ ਉਹਦੇ ਪਰਿਵਾਰ ਸਮੇਤ ਮਸ਼ਕਾਂ ਬਨ ਕੇ ਦਰਬਾਰ ਵਿੱਚ ਪੇਸ਼ ਕਰਨ ਦਾ ਹੁਕਮ ਸੁਣਾ ਦਿੱਤਾ ਮਿਰਜ਼ਾ ਨਿਜ਼ਾਮੁਦੀਨ ਨੇ ਦੁੱਲੇ ਨੂੰ ਫੜ ਕੇ ਲਿਆਉਣ ਦਾ ਵੀੜਾ ਚੁੱਕ ਲਿਆ ਮੁਗਲ ਫੌਜਾਂ ਨੇ ਸਾੰਦਲਵਾਰ ਵੱਲ ਕੁਝ ਕਰ ਦਿੱਤਾ ਚੜਿਆ ਸੀ ਮਿਰਜ਼ਾ ਨਿਜ਼ਾਮਦੀਨ ਹਾਥੀਆਂ ਨੂੰ ਮੱਦਾਂ ਸੀ ਪਿਆਈਆਂ ਭਰ ਕੇ ਦਾਰੂ ਦੀਆਂ ਬੋਤਲਾਂ ਲਿਆਂਦੇ ਹਾਥੀਆਂ ਦੇ ਸੁੰਡਾਂ ਵਿੱਚ ਪਾਈਆਂ ਜਦੋਂ ਹਾਥੀਆਂ ਨੂੰ ਚੜੀਆਂ ਲੋਰੀਆਂ ਮਾਰਨ ਚੀਕਾਂ ਤੇ ਖਾਣ ਕਰ ਲਾਈਆਂ ਹੌਲੀ ਹੌਲੀ ਪਿੰਡੀ ਵਿੱਚ ਜਾ ਵੜੇ ਟੱਕਰਾਂ ਦਰਸ਼ਨੀ ਦਰਵਾਜ਼ਿਆਂ ਨੂੰ ਲਾਈਆਂ ਸਾਰੇ ਬੈਠਕਾਂ ਦੀਵਾਨਖਾਨੇ ਢਾ ਸੁਟੇ ਇਟਾਂ ਬਣਾ ਕੇ ਵਿੱਚ ਖੰਡਾਈਆਂ ਟਕੇ ਟਕੇ ਦੇ ਸਿਪਾਹੀ ਅੰਦਰ ਜਾ ਵੜੇ ਮਾਰਨ ਸ਼ਮਕਾਂ ਤੇ ਕਰਨ ਕਰੜਾਈਆਂ ਪਾਲੀ ਸਿੰਘ ਮੁਗਲ ਫੌਜਾਂ ਨੇ ਪਿੰਡੀ ਨੂੰ ਜਾ ਕੇ ਰਿਆ ਐਡੀ ਭਾਰੀ ਸੈਨਾ ਦਾ ਮੁਕਾਬਲਾ ਕਰਨਾ ਦੁੱਲੇ ਲਈ ਸੁਖੇਰਾ ਨਹੀਂ ਸੀ ਦੁੱਲੇ ਦੇ ਛੋਟੇ ਭਾਈ ਮਹਿਰੂ ਅਮਲੀ ਨੇ ਪਹਿਲੇ ਦਿਨ ਮੁਗਲਾਂ ਨਾਲ ਜਾਂ ਲੜਾਈ ਕੀਤੀ ਤੇ ਉਹਨਾਂ ਚ ਭਾਜੜਾ ਪਾ ਦਿੱਤੀਆਂ ਅਗਲੇ ਦਿਨ ਬੜੀ ਬਹਾਦਰੀ ਨਾਲ ਲੜਦਾ ਹੋਇਆ ਦੁੱਲਾ ਮੁਗਲ ਫੌਜ ਦਾ ਘੇਰਾ ਤੋੜ ਕੇ ਮਿਰਜ਼ਾ ਨਿਜਾਮੂਦੀਨ ਦੇ ਗਲ ਜਾ ਪਿਆ ਸ਼ਕਤੀਸ਼ਾਲੀ ਹਕੂਮਤ ਵਿਰੁੱਧ ਮੁਠੀਪਾਰ ਜੋਧਿਆਂ ਦੀ ਬਗਾਵਤ ਭਲਾਂ ਕਿੰਨੇ ਕ ਦਿਨ ਕੱਟ ਸਕਦੀ ਸੀ ਮੁਗਲ ਫੌਜ ਨੇ ਦੁੱਲੇ ਨੂੰ ਜਿਉਂਦੇ ਜੀ ਗ੍ਰਿਫਤਾਰ ਕਰਨ ਦਾ ਬੜਾ ਯਤਨ ਕੀਤਾ ਪਰੰਤੂ ਉਹ ਉਹਨਾਂ ਦੇ ਹੱਥ ਆਉਣ ਵਾਲਾ ਕਿੱਥੇ ਸੀ ਆਖਰ ਦੁੱਲਾ ਆਪਣੀ ਬਹਾਦਰੀ ਦੇ ਜੋਹਰ ਦਿਖਾਉਂਦਾ ਹੋਇਆ ਸ਼ਹੀਦ ਹੋ ਗਿਆ ਉਸ ਨੇ ਮੁਗਲਾਂ ਦੀ ਈਨ ਨਾ ਮੰਨੀ ਪਰੰਤੂ ਸ਼ਹਾਦਤ ਦਾ ਜਾਮ ਪੀ ਕੇ ਅਮਰ ਹੋ ਗਿਆ ਦੁੱਲੇ ਦੇ ਅੰਤ ਵਾਰੇ ਇਹ ਵੀ ਕਿਹਾ ਜਾਂਦਾ ਹੈ ਕਿ ਲੜਾਈ ਵਿੱਚ ਦੁੱлле ਨੇ ਮਿਰਜ਼ਾ ਨਿਆਮੁਦੀਨ ਦੇ ਛੱਕੇ ਛੁੜਾ ਕੇ ਉਹਨੂੰ ਬੰਦੀ ਬਣਾ ਲਿਆ ਪਰੰਤੂ ਮਿਰਜ਼ੇ ਨੇ ਲੱਦੀ ਦੇ ਤਰਲੇ ਮਿੰਟਾਂ ਕਰਕੇ ਆਪਣੀ ਜਾਨ ਬਖਸ਼ਾ ਲਈ ਤੇ ਦੁੱлле ਨੂੰ ਸਿੱਖੂ ਨਾਲ ਮੁਲਾਕਾਤ ਕਰਾਉਣ ਦੇ ਬਹਾਨੇ ਆਪਣੇ ਨਾਲ ਲੈ ਗਿਆ ਤੇ ਧੋਖੇ ਨਾਲ ਸ਼ਰਾਬ ਪਲਾ ਕੇ ਉਸਨੂੰ ਕੈਦ ਕਰ ਲਿਆ ਹੋਸ਼ ਆਉਣ ਤੇ ਦੁੱлле ਨੇ ਕੈਦਖਾਨੇ ਵਿੱਚ ਟੱਕਰਾ ਮਾਰ ਮਾਰ ਕੇ ਆਪਣੀ ਜਾਨ ਦੇ ਦਿੱਤੀ ਮੁਗਲਾਂ ਅੱਗੇ ਸਿਰ ਨਾ ਝੁਕਾਇਆ ਭਾਵੇਂ ਪੰਜਾਬ ਦਾ ਅਣਖੀਲਾ ਸੂਰਬੀਰ ਦੁੱਲਾ ਜੰਗ ਦੇ ਮੈਦਾਨ ਵਿੱਚ ਮਾਤ ਖਾ ਗਿਆ ਪਰੰਤੂ ਉਹ ਅੱਜ ਵੀ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦਾ ਹੈ ਉਸ ਦੀ ਬਹਾਦਰੀ ਦੇ ਕਿਸੇ ਪੰਜਾਬੀ ਬੜੀਆਂ ਲੜਕਾਂ ਨਾਲ ਪੜਦੇ ਤਿਗ ਹੁੰਦੇ ਹਨ ਦੁੱਲੇ ਦੀ ਜੀਵਨ ਗਾਥਾ ਨੂੰ ਪੰਜਾਬ ਦੇ ਕਿੱਸਾਕਾਰਾਂ ਨੇ ਬੜੇ ਅਨੂਠੇ ਅੰਦਾਜ਼ ਵਿੱਚ ਗਾਇਆ ਹੈ। ਕਿਸ਼ਨ ਸਿੰਘ ਆਰਫ ਰਚਤ ਕਿੱਸਾ ਦੁੱਲਾ ਪੱਟੀ ਤੇ ਪਾਲੀ ਸਿੰਘ ਕਵਿਸਰ ਰਚਤ ਆਵਾਜ਼ਾਂ ਦੁੱਲਾ ਪੱਟੀ ਪੰਜਾਬੀਆਂ ਦੇ ਹਰਮਨ ਪਿਆਰੇ ਕਿੱਸੇ ਹਨ ਜਿਨ੍ਹਾਂ ਨੂੰ ਪੜ੍ਹ ਕੇ ਉਹ ਦੁੱਲਾ ਪੱਟੀ ਨੂੰ ਬਾਰੰਬਾਰ ਸਜਦਾ ਕਰਦੇ ਹਨ। ਇਸ ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ